ਕਹਿੰਦੇ, ਸੱਜਣਾ, ਤੁਸੀਂ ਵੀ ਸਮਝ ਦਿਓ ਕਿਵੇਂ ਫਿਰ ਪਛਤਾਓਗੇ ਜਦੋਂ ਚਾਰ ਪੈਰ ਹੋ ਗਏ, ਦੋ ਸਿੰਗ ਲੱਗ ਗਏ ਸਿਰ ਦੇ ਉੱਤੇ, ਮੁਖ ਗੁੰਗਾ ਹੋ ਗਿਆ, ਜੀਭ ਰੱਬ ਦਾ ਨਾਮ ਲੈਣ ਤੋਂ ਖਤਮ ਹੋ ਗਈ। ਹੁਣ ਪਸ਼ੂ ਕਿਤੇ ਨਾਲ ਰੱਬ ਦਾ ਨਾਮ ਲੈਂਦੇ ਕਦੇ? ਦੇਖੇ ਤੁਸੀਂ ਕਦੇ ਪਸ਼ੂ ਰੱਬ ਦਾ ਨਾਮ ਲੈਂਦੇ? ਬੰਦਾ ਮਾਲਾ ਫੜ ਕੇ ਬੈਠਾ ਦੇਖਿਆ ਹੋਊਗਾ ਤੁਸੀਂ, ਧੂਣੀਆਂ ਤਾਉਂਦਾ, ਪੁੱਠਾ ਲਟਕਦਾ, ਜਲ ਧਾਰੇ ਕਰਦਾ ਬੰਦਾ ਦੇਖਿਆ ਹੋਊਗਾ। ਕਦੇ ਇਹ ਕਰਮ, ਧਰਮ ਦੇ ਕਰਮ ਜਿਹੜੇ ਆ, ਉਹ ਕਦੇ ਪਸ਼ੂ ਨੂੰ ਕਰਦੇ ਦੇਖਿਆ ਤੁਸੀਂ? ਨਹੀਂ ਦੇਖਿਆ ਹੋਊਗਾ। ਕਹਿੰਦੇ, ਗੁੰਗ ਮੁਖ ਤਬ ਕੈਸੇ ਗੁਣ ਗਾਈਏ, ਜਦੋਂ ਮੂੰਹ ਗੁੰਗਾ ਹੋ ਗਿਆ, ਜੀਭ ਗੁੰਗੀ ਹੋ ਗਈ, ਫਿਰ ਰੱਬ ਦੇ ਨਾਮ ਨਹੀਂ ਲਿਆ ਜਾਣਾ। ਪਰ ਫਿਰ ਵੀ ਉਹ ਚੰਗਾ, ਭਾਵੇਂ ਦੁੱਖ ਸਹਾ ਰਿਹਾ ਹੈ, ਪਰ ਰੱਬ ਨੂੰ ਉਲਾਂਭਾ ਫਿਰ ਵੀ ਨਹੀਂ ਦੇ ਰਿਹਾ। ਉਹਨੂੰ ਪਤਾ ਹੈ ਕਿ ਮੈਂ ਆਪਣੇ ਕੀਤੇ ਦਾ ਕਰਮ ਭੋਗ ਰਿਹਾ ਹਾਂ। ਅਸੀਂ ਪਿਆਰਿਓ, ਸਾਰੀ ਉਮਰ, ਮੈਂ ਕੀ, ਤੂੰ ਕੀ, ਤੁਸੀਂ ਕੀ, ਸਾਰੇ ਆਪਾਂ ਇੱਕੇ ਕੈਟਾਗਰੀ ਦੇ ਆਦਮੀ ਆ, ਹੈ ਤਾਂ ਇਨਸਾਨ ਹੀ ਨਾ ਆਪਾਂ। ਅਸੀਂ ਕਈ ਪੀੜ੍ਹੀਆਂ ਵਾਸਤੇ ਆਪਣੀ ਔਲਾਦ ਦੀ ਸੋਚਦੇ ਹਾਂ। ਦੇਖਿਆ ਹੋਊਗਾ ਤੁਸੀਂ ਕਿ ਕਿਸੇ ਇਨਸਾਨ ਦੇ ਕੋਲ ਆਪਣੇ ਖਾਣ ਨੂੰ ਮੁੱਕਦਾ ਨਹੀਂ ਸਾਰੀ ਉਮਰ, ਸਾਰੀ ਉਮਰ ਬੈਠ ਕੇ ਖਾਵੇ ਤਾਂ ਵੀ ਨਹੀਂ ਮੁੱਕਦਾ। ਪਰ ਉਹ ਸੋਚਦਾ, ਮੇਰੇ ਪੁੱਤਰਾਂ ਵਾਸਤੇ ਕੁਝ ਅੱਗੇ ਵਾਸਤੇ ਮੈਂ ਬਣਾ ਜਾਵਾਂ। ਧਿਆਨ ਨਾਲ ਸੁਣਨਾ ਪਿਆਰੋ, ਵਿਚਾਰ ਬਹੁਤ ਕੀਮਤੀ ਵਿਚਾਰ ਆ। ਹਰ ਇਨਸਾਨ ਚਾਹੁੰਦਾ ਮੈਂ ਆਪਣੇ ਪੁੱਤਰਾਂ ਵਾਸਤੇ ਕੁਝ ਬਣਾ ਜਾਵਾਂ, ਫਿਰ ਇੱਥੇ ਵੀ ਨਹੀਂ ਟਿਕਦਾ। ਫਿਰ ਕਹਿੰਦਾ ਪੋਤਰਿਆਂ ਵਾਸਤੇ ਕੁਝ ਬਣਾ ਜਾਵਾਂ, ਇੱਥੇ ਵੀ ਨਹੀਂ ਟਿਕਿਆ। ਕਹਿੰਦਾ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਵਾਸਤੇ ਕੁਝ ਬਣਾ ਦੇਵਾਂ। ਮਨ ਵਿੱਚ ਕਦੇ ਇਹ ਨਹੀਂ ਸੋਚਿਆ ਵੀ ਜਿਨ੍ਹਾਂ ਨੂੰ ਪਰਮੇਸ਼ਰ ਨੇ ਭੇਜਿਆ, ਉਹ ਤੇਰੇ ਸਿਰ ਤੇ ਆਏ ਸੀਗੇ? ਤੇਰੇ ਸਿਰ ਤੇ ਭੇਜਿਆ ਵੀ ਤੂੰ ਰੋਟੀ ਖਵਾਏਂਗਾ ਉਹਨਾਂ ਨੂੰ?
ਉਹਨਾਂ ਨੂੰ ਸਮਝਾਉਣ ਵਾਸਤੇ ਪਾਤਸ਼ਾਹ ਨੇ ਸਾਨੂੰ ਇੱਕ ਲਿਖ ਕੇ ਦਿੱਤਾ ਗੱਲ, ਸ਼ਬਦ ਲਿਖ ਕੇ ਦਿੱਤਾ ਇੱਕ। ਉਹ ਕਹਿੰਦੇ, ਜਿਨਸ ਥਾਪ ਜੀਆਂ ਕੋ ਭੇਜੇ, ਜਿਨਸ ਥਾਪ ਲੈ ਜਾਏ। ਜਦੋਂ ਇੱਥੋਂ ਸੰਸਾਰ ਤੋਂ ਲੈ ਕੇ ਜਾਣਾ ਏ, ਉਹਨਾਂ ਦਾ ਖਾਣਾ ਦਾਣਾ ਪਹਿਲਾਂ ਭੇਜ ਦਿੰਦਾ ਉਹ, ਜਿੱਥੇ ਜਾਣਾ ਉਹਨੇ। ਸਾਨੂੰ ਨਹੀਂ ਪਤਾ ਕਿੱਥੇ ਜਾਣਾ, ਉਹਨੂੰ ਪਤਾ ਏ ਵੀ ਇਹਨੂੰ ਫਲਾਣੇ ਥਾਂ ਤੇ ਭੇਜਣਾ ਏ। ਸਾਨੂੰ ਆਉਣ ਲੱਗੇ ਸਾਨੂੰ ਕੋਈ ਪਤਾ ਨਹੀਂ ਵੀ ਅਸੀਂ ਕਿੱਥੇ ਜਾਣਾ ਏ, ਕਿਹਦੇ ਘਰੇ ਆਉਣਾ ਏ। ਉਹਨੂੰ ਪਤਾ ਏ। ਉਹਨੇ ਪਹਿਲਾਂ ਪ੍ਰਬੰਧ ਕੀਤਾ ਏ, 20 ਸਾਲ ਪਹਿਲਾਂ ਤੇਰੇ ਆਉਣ ਤੋਂ ਪ੍ਰਬੰਧ ਕੀਤਾ ਏ। ਤੇਰਾ ਖਾਣਾ ਦਾਣਾ ਪਹਿਲਾਂ ਇੱਥੇ ਭੇਜਿਆ ਹੋਇਆ। ਪਰ ਇੰਨੀ ਤਸੱਲੀ ਕਿੱਥੇ ਬੰਦੇ ਦੇ ਕੋਲ, ਇੰਨੀ ਸੋਚ ਕਿੱਥੇ ਆ ਬੰਦੇ ਦੇ ਕੋਲ? ਪਾਤਸ਼ਾਹ ਸਮਝਾਉਂਦੇ ਆ, ਫਿਰ ਵੀ ਅਸੀਂ ਨਹੀਂ ਸਮਝਦੇ। ਪਰ ਦੇਖੋ ਸਾਡੇ ਵਿੱਚ ਕਮੀ ਕਿੰਨੀ ਵੱਡੀ ਏ। ਅਸੀਂ ਖੁਦ ਖੁਦਾ ਬਣਨਾ ਚਾਹੁੰਦੇ ਹਾਂ ਵੀ ਮੈਂ ਪਾਲਣੇ ਆ, ਮੈਂ ਇਹਨਾਂ ਨੂੰ ਉੱਚਾ ਕਰਨਾ ਹੈ, ਮੈਂ ਇਹਨਾਂ ਵਾਸਤੇ ਜਾਇਦਾਦ ਬਣਾਉਣੀ ਆ, ਮੈਂ ਇਹਨਾਂ ਆਪਣੇ ਪੁੱਤ ਪੋਤਰਿਆਂ ਦਾ ਦੂਰ ਤੱਕ ਪੀੜ੍ਹੀ ਦਾ ਮੈਂ ਕੰਮ ਕਰਨਾ, ਮੈਂ ਉਹਨਾਂ ਵਾਸਤੇ ਬਣਾ ਕੇ ਜਾਣਾ। ਪਾਤਸ਼ਾਹ ਕਹਿੰਦੇ ਭਲਾ ਨਹੀਂ ਏ, ਤੂੰ ਬੁਰਾ ਕਰ ਰਿਹਾ ਇਹਨਾਂ ਦਾ, ਤੂੰ ਉਹਨਾਂ ਦਾ ਭਲਾ ਨਹੀਂ ਕਰ ਰਿਹਾ। ਸੋਚ ਕੇ ਦੇਖ, ਤੂੰ ਉਹਨਾਂ ਦਾ ਬੁਰਾ ਕਰ ਰਿਹਾ ਏ। ਤੂੰ ਤਾਂ ਬੇਈਮਾਨੀ, ਹੇਰਾਫੇਰੀ, ਠੱਗੀ ਠੋਰੀ ਕਰਕੇ ਇਹਨਾਂ ਵਾਸਤੇ ਬਹੁਤ ਕੁਝ ਬਣਾ ਦਿੱਤਾ। ਇਹ ਫਿਰ ਉਸ ਪੈਸੇ ਨੂੰ, ਤੇਰੇ ਨੂੰ ਬਣਾਈ ਹੋਈ ਜਾਇਦਾਦ ਨੂੰ ਗਲਤ ਢੰਗ ਨਾਲ ਵਰਤਣਗੇ ਔਰ ਦੁਖੀ ਹੋਣਗੇ। ਸੁੱਖ ਨਹੀਂ ਮੰਗਿਆ ਇਹਨਾਂ ਦਾ ਤੂੰ। ਇਹਦੇ ਵਿੱਚੋਂ, ਇਸ ਜਾਇਦਾਦ ਵਿੱਚੋਂ ਇਹਨਾਂ ਨੂੰ ਦੁੱਖ ਮਿਲਣਾ ਏ, ਸੁੱਖ ਨਹੀਂ ਮਿਲਣਾ ਇਹਨਾਂ ਨੂੰ। ਤੇ ਸੁੱਖ ਕਿੱਥੋਂ ਮਿਲਣਾ ਏ ਫਿਰ? ਉਹ ਵੀ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ। ਉਹ ਕਹਿੰਦੇ, ਜੇ ਤੂੰ ਭਲਾ ਚਾਹੁੰਦਾ ਹੈ ਆਪਣੀ ਔਲਾਦ ਦਾ, ਜੇ ਤੂੰ ਆਪਣੀ ਔਲਾਦ ਦਾ ਭਲਾ ਚਾਹੁੰਦਾ ਨਾ, ਨਾਮ ਜਪ, ਰੱਬ ਦਾ ਸੰਗ ਕਰ, ਰੱਬ ਵਾਲੇ ਪਾਸੇ ਤੁਰ, ਤਾਂ ਕਿ ਤੇਰੇ ਪਿੱਛੇ ਇਹ ਵੀ ਤੁਰਨ। ਰੱਬ ਦਾ ਨਾਮ ਜਪ ਤਾਂ ਕਿ ਤੇਰੇ ਪਿੱਛੇ ਲੱਗ ਕੇ ਇਹ ਵੀ ਨਾਮ ਜਪਣ, ਤੇਰਾ ਵੀ ਭਲਾ ਹੋ ਜੂ, ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਭਲਾ ਹੋ ਜੂ। ਭਲਾ ਹੋਣਾ ਨਾਮ ਵਿੱਚੋਂ, ਭਲਾ ਹੋਣਾ ਕੀਤੇ ਹੋਏ ਕਰਮਾਂ, ਭਲੇ ਕਰਮਾਂ ਵਿੱਚੋਂ, ਪੁੰਨ ਦਾਨ ਵਿੱਚੋਂ। ਤੂੰ ਪੁੰਨ ਦਾਨ ਤੇ ਕਰ ਰਿਹਾ, ਤੂੰ ਤੇ ਖੋਹ ਕੇ ਖਾ ਰਿਹਾ ਤੇ ਖੋਹ ਕੇ ਇਕੱਠਾ ਕਰ ਰਿਹਾ ਹੈ।
ਤੂੰ ਤੇ ਚਲੇ ਜਾਵੇਂਗਾ, ਇਹ ਦੁਖੀ ਹੋਣਗੇ। ਜੇ ਤੂੰ ਇਹਨਾਂ ਦਾ ਭਲਾ ਚਾਹੁੰਦਾ, ਅਸਲ ਵਿੱਚ ਦਿਲੋਂ ਭਲਾ ਚਾਹੁੰਦਾ ਹੈ, ਇਹਨਾਂ ਨੂੰ ਰੱਬ ਦੇ ਨਾਲ ਜੋੜ ਦੇ, ਇਹਨਾਂ ਨੂੰ ਧਾਰਮਿਕ ਲਾਈਨ 'ਚ ਜੋੜ ਦੇ, ਧਾਰਮਿਕ ਬਣਾ ਦੇ। ਨਾਲੇ ਤੂੰ ਆਪ ਸੁਖੀ ਹੋਵੇਂਗਾ, ਧਰਮਰਾਜ ਦੇ ਕੋਲੋਂ ਤੈਨੂੰ ਝਿੜਕਾਂ ਨਹੀਂ ਮਿਲਣਗੀਆਂ, ਕੁੱਟ ਨਹੀਂ ਪਊਗੀ, ਉਹ ਤੈਨੂੰ ਸਜ਼ਾ ਨਹੀਂ ਦੇਊਗਾ। ਇਹਨਾਂ ਦਾ ਵੀ ਭਲਾ ਹੋਊ ਜੇ ਤੂੰ ਭਲਾ ਚਾਹੁੰਦਾ ਤਾਂ। ਇਸ ਵਾਸਤੇ ਪਾਤਸ਼ਾਹ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀਆਂ ਵਿਚਾਰਾਂ ਕਰ ਰਹੇ ਹਾਂ, ਉਹਨਾਂ ਨੇ ਆਹ ਸਾਨੂੰ ਅੰਮ੍ਰਿਤ ਦੀ ਦਾਤ ਜੋ ਦਿੱਤੀ, ਤੇ ਇਹ ਨਹੀਂ ਕਹਤਾ ਮੈਂ ਤੁਹਾਨੂੰ ਅੰਮ੍ਰਿਤ ਛਕਾਤਾ, ਤੁਸੀਂ ਹੁਣ ਵਿਹਲੇ ਬਹਿ ਜਾਓ ਜਾਂ ਠੱਗੀਆਂ ਡੋਰੀਆਂ ਮਾਰੋ। ਇਹ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਨਹੀਂ ਕੋਈ ਗੱਲ ਕਹੀ, ਸਾਨੂੰ ਜੁਗਤੀ ਦੱਸੀ ਉਹਨਾਂ ਨੇ। ਦੂਜਿਆਂ ਗੁਰੂਆਂ ਨੇ ਤੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਤੁਹਾਨੂੰ ਸੁੱਖ ਏਦਾਂ ਮਿਲੂ, ਤੁਹਾਡੀ ਔਲਾਦ ਨੂੰ ਏਦਾਂ ਸੁੱਖ ਮਿਲੂ, ਤੁਹਾਡੀ ਆਉਣ ਵਾਲੀ ਸੰਤਾਨ ਨੂੰ ਏਦਾਂ ਸੁੱਖ ਮਿਲੂ। ਧੰਨ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਦੀ ਦਾਤ ਬਖਸ਼ ਕਰਕੇ ਤੇ ਨਾਮ ਨਾਲ ਜੋੜਿਆ ਤੇ ਇੱਕ ਸ਼ਰ੍ਹਾ ਬਣਾਤੀ, ਇੱਕ ਕਾਨੂੰਨ ਬਣਾਤਾ, ਇੱਕ ਹੁਕਮ ਕਰ ਦਿੱਤਾ ਵੀ ਸੱਜਣਾ, ਤੂੰ ਪੰਜ ਬਾਣੀਆਂ ਦਾ ਪਾਠ ਕਰਨਾ ਰੋਜ਼, ਪੰਜ ਬਾਣੀਆਂ ਦਾ ਪਾਠ ਕਰਨਾ ਤੂੰ ਰੋਜ਼। ਚਲੋ ਹੁਣ ਸਾਨੂੰ ਸ਼ੰਕਾ ਪੈਦਾ ਹੋ ਜੂ, ਅਸੀਂ ਤਰਕ ਕਰ ਦੇਵਾਂਗੇ ਵੀ ਪੜ੍ਹਿਆ ਲਿਖਿਆ ਤੇ ਪੰਜ ਬਾਣੀਆਂ ਪੜ੍ਹ ਦਊ, ਅਨਪੜ੍ਹ ਕੀ ਕਰੂਗਾ? ਤੇ ਫਿਰ ਸਾਨੂੰ ਗੁਰਮੰਤਰ ਦੇ ਦਿੱਤਾ ਵੀ ਜੇ ਤੂੰ ਅਨਪੜ੍ਹ ਆ, ਆਹ ਗੁਰਮੰਤਰ ਪੜ੍ਹੀ ਜਾਈਂ, ਗੁਰਮੰਤਰ ਦਾ ਜਾਪ ਕਰੀ ਜਾਈਂ। ਉਹਦੇ ਵਿੱਚ ਪੜ੍ਹਨ ਦੀ ਗੱਲ ਨਹੀਂ ਨਾ। ਪਾਤਸ਼ਾਹ ਨੇ ਕਿਹਾ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਜੇ ਤੂੰ ਨਹੀਂ ਪੜ੍ਹਿਆ, ਨਹੀਂ ਜਾਣਦਾ ਬਾਣੀ ਪੜ੍ਹਨੀ, ਤੇ ਰਾਮ ਰਾਮ ਅੱਲਾ ਅੱਲਾ ਖੁਦਾ ਖੁਦਾ ਤਾਂ ਕਹਿ ਸਕਦਾ, ਵਾਹਿਗੁਰੂ ਵਾਹਿਗੁਰੂ ਤਾਂ ਕਹਿ ਸਕਦਾ। ਇਹਦੇ ਵਿੱਚ ਤਾਂ ਕੋਈ ਜ਼ੋਰ ਨਹੀਂ ਲੱਗਦਾ, ਇਹਦੇ ਵਿੱਚ ਤਾਂ ਕੋਈ ਪੜ੍ਹਾਈ ਦੀ ਲੋੜ ਨਹੀਂ। ਤੇ ਜੇ ਪੜ੍ਹਿਆ ਅਹੰਕਾਰ ਵਿੱਚ ਹੋਵੇ, ਅਨਪੜ੍ਹਿਆਂ ਨੂੰ, ਵੈਸੇ ਤਾਂ ਸਮਝਦਾ ਹੀ ਅਨਪੜ੍ਹ ਨੂੰ ਪੜ੍ਹਿਆ ਲਿਖਿਆ ਮਾੜਾ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜੇ ਪੜ੍ਹਿਆ ਅਹੰਕਾਰ ਕਰੇ ਕਿ ਮੈਂ ਤਾਂ ਪੜ੍ਹਿਆ, ਮੈਂ ਤਾਂ ਬਾਣੀ ਪੜ੍ਹਦਾ ਹਾਂ, ਆਹ ਵਿਚਾਰਾ ਕੱਲਾ ਓਮ ਜਿਹੜਾ ਕਹਿਣ ਵਾਲਾ ਆ, ਕੱਲਾ ਰਾਮ ਖੁਦਾ ਕਹਿਣ ਵਾਲਾ ਆ, ਇਹ ਤਾਂ ਮੇਰੇ ਤੋਂ ਬਹੁਤ ਛੋਟਾ ਹੈ, ਇਹਨੂੰ ਦਰਗਾਹ ਵਿੱਚ ਸਜ਼ਾ ਮਿਲਣੀ ਆ, ਮੈਨੂੰ ਕੁਝ ਨਹੀਂ ਮਿਲਣਾ। ਮੈਨੂੰ ਤਾਂ ਸ਼ਾਬਾਸ਼ ਮਿਲੂਗੀ ਵੀ ਇਹ ਪੜ੍ਹਿਆ ਲਿਖਿਆ ਸੀ ਤੇ ਇਹਨੇ ਬੜੀ ਬਾਣੀ ਪੜ੍ਹੀ ਬਈ। ਪਾਤਸ਼ਾਹ ਕਹਿੰਦੇ, ਪੜ੍ਹਿਆ ਤੇ ਓਮੀਆਂ ਵਿਚਾਰ ਅੱਗੇ ਵਿਚਾਰੀਏ। ਅੱਜ ਜਿਨ੍ਹਾਂ ਦੀ ਆਪਾਂ ਆਪਣਾ ਅਮਰ ਕਥਾ ਕਰ ਰਹੇ ਨਾ ਆਪਾਂ, ਇਹਨਾਂ ਨੇ ਪਾਤਸ਼ਾਹ ਸਾਡੇ ਤੇ ਬੜੀ ਕਿਰਪਾ ਕੀਤੀ। ਇਹਨੇ ਕਿਹਾ ਉੱਥੇ ਪੜ੍ਹੇ ਲਿਖੇ ਦੀ ਕੋਈ ਗੱਲ ਨਹੀਂ ਹੈ। ਜੇ ਗੁਨਾਹ ਤੂੰ ਅੰਮ੍ਰਿਤ ਛਕ ਲਿਆ ਹੈ, ਜੇ ਤੂੰ ਗੁਨਾਹ ਕਰਦਾ ਹੈ, ਜੇ ਤੂੰ ਬਾਣੀ ਪੜ੍ਹਦਾ ਹੈ ਤੇ ਗੁਨਾਹ ਕਰਦਾ ਹੈ, ਤੇ ਸੱਜਣਾ ਯਾਦ ਰੱਖੀਂ, ਤੇਰੇ ਪੜ੍ਹੇ ਲਿਖੇ ਦਾ, ਤੇਰੇ ਬਾਣੀ ਪੜ੍ਹੀ ਦਾ ਕੋਈ ਫਾਇਦਾ ਨਹੀਂ ਹੋਣਾ। ਇਹ ਸਜ਼ਾ ਤੇਰੇ ਕੀਤੇ ਕਰਮ ਦੀ ਤੈਨੂੰ ਮਿਲਣੀ ਮਿਲਣੀ। ਇਸ ਵਾਸਤੇ ਪਾਤਸ਼ਾਹ ਨੇ ਸਾਨੂੰ ਉਚਾਰ, ਉੱਚਾ ਉਚਾਰ ਵੀ ਸਮਝਾਇਆ। ਉੱਚਾ।